ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਸਾਬਕਾ ਵਿਧਾਇਕ ਤੇ CPI ਆਗੂ ਹਰਦੇਵ ਸਿੰਘ ਅਰਸ਼ੀ, ਜਿਨ੍ਹਾਂ ਵੱਲੋਂ ਮੀਡੀਆ ਦੇ ਮੁਖਾਤਿਬ ਹੁੰਦਿਆਂ ਅਹਿਮ ਜਾਣਕਾਰੀ ਦਿੱਤੀ ਗਈ। ਦਰਅਸਲ ਇਹਨਾਂ ਦਾ ਕਹਿਣਾ ਹੈ ਕਿ CPI ਜਿਹੜੀ ਕਿ ਸਭ ਤੋਂ ਪੁਰਾਣੀ ਪਾਰਟੀ ਹੈ, ਸਮੇਂ-ਸਮੇਂ ਤੇ ਜਿਹੜੀ ਪਾਰਟੀ ਹੈ ਇਹ ਕਈ ਹਿੱਸਿਆਂ ਦੇ ਵਿੱਚ ਵੰਡਦੀ ਰਹੀ ਹੈ, ਆਗੂ ਜਿਹੜੇ ਨੇ ਹੋਰਨਾਂ ਪਾਰਟੀਆਂ ਦੇ ਵਿੱਚ ਚਲੇ ਗਏ, ਪਰ ਸਮੇਂ ਦੇ ਨਾਲ ਨਾਲ ਇਸ ਪਾਰਟੀ ਦੀ ਜਿਹੜੀ ਰਾਜਨੀਤਿਕ ਸਮਝ ਹੈ ਉਹ ਵੀ ਕਾਫੀ ਜ਼ਿਆਦਾ ਉਸ ਦੇ ਵਿੱਚ ਇਜ਼ਾਫਾ ਹੋਇਆ, ਕਾਫੀ ਦਰੁਸਤ ਹੋਈ ਹੈ, ਜਿਸ ਦੇ ਸਦਕਾ ਹੁਣ ਵੱਖ-ਵੱਖ ਸਮਿਆਂ ਤੇ ਪਾਰਟੀ ਨੂੰ ਛੱਡ ਕੇ ਗਏ ਆਗੂ ਹੁਣ ਮੁੜ ਤੋਂ ਆਪਣੀ ਮਾਂ ਪਾਰਟੀ ਦੇ ਵਿੱਚ ਵਾਪਸੀ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ CPI ਦੇ ਕਈ ਆਗੂ ਜਿਹੜੇ ਕਿ ਹੋਰਨਾਂ ਪਾਰਟੀਆਂ ਦੇ ਵਿੱਚ ਚਲੇ ਗਏ ਸਨ, ਅੱਜ ਸੌ ਦੇ ਕਰੀਬ ਆਗੂ ਜਿਹੜੇ ਮੁੜ ਤੋਂ ਹੀ ਆਪਣੀ ਮਾਂ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਉਹਨਾਂ ਦੇ ਵਿੱਚ ਜ਼ਿਲ੍ਹਾ ਕੌਂਸਲ ਦੇ ਮੈਂਬਰ ਤੇ ਹੋਰ ਕਈ ਅਜਿਹੇ ਪਤਵੰਤੇ ਸੱਜਣ ਨੇ ਜੋ ਕਿ ਸਮੇਂ-ਸਮੇਂ ਤੇ ਪਾਰਟੀ ਤੋਂ ਮੁੱਖ ਮੋੜ ਕੇ ਚਲੇ ਗਏ ਸਨ, ਪਰ ਹੁਣ ਮੁੜ ਤੋਂ ਇਹਨਾਂ ਪਾਰਟੀ ਦਾ ਪੱਲਾ ਫੜਿਆ, ਜਿਨ੍ਹਾਂ ਦਾ ਕਿ ਹਰਦੇਵ ਸਿੰਘ ਦੇ ਵੱਲੋਂ ਪਾਰਟੀ ਦੇ ਵਿੱਚ ਸਵਾਗਤ ਕੀਤਾ ਗਿਆ ਤੇ ਪਾਰਟੀ ਦੇ ਵਿੱਚ ਬਣਦਾ ਮਾਣ ਸਨਮਾਨ ਦੇਣ ਦੀ ਵੀ ਗੱਲ ਆਖੀ ਗਈ ਹੈ।
ਮੇਰਾ ਨਾਮ ਹਰਦੇਵ ਸਿੰਘ ਅਰਸ਼ੀ ਹੈ ਜੀ, ਸਾਬਕਾ ਐਮ ਐਲ ਏ ਹਾਂ ਔਰ CPI ਦਾ ਸਾਬਕਾ ਸੂਬਾ ਸਕੱਤਰ ਹਾਂ ਔਰ ਮੌਜੂਦਾ CPI ਦੀ ਨੈਸ਼ਨਲ ਕੌਂਸਲ ਦਾ ਮੈਂਬਰ ਹਾਂ। ਅੱਜ ਪ੍ਰੋਗਰਾਮ ਇਹ ਹੈ ਕਿ CPI ਕਿਉਂਕਿ ਮਾਂ ਪਾਰਟੀ ਹੈ, ਸਾਰਿਆਂ ਤੋਂ ਪਹਿਲਾਂ CPI ਹੀ ਹੋਂਦ ਦੇ ਵਿੱਚ ਆਈ ਹਿੰਦੁਸਤਾਨ 'ਚ ਛੱਬੀ ਨੇ ਦਸੰਬਰ ਤੇ ਉੱਨੀ ਸੌ ਪੱਚੀ ਨੂੰ। ਬਾਅਦ 'ਚ ਬਦਕਿਸਮਤੀ ਨਾਲ ਚੁਰਾਸੀ ਦੇ ਵਿੱਚ ਕੋਈ ਡਿਵੀਜ਼ਨ ਹੋ ਗਈ, ਇੱਕ ਹਿੱਸਾ ਪਾਰਟੀ ਦੇ ਵਿੱਚੋਂ ਨਿਕਲ ਕੇ ਵੱਖਰੀ ਪਾਰਟੀ ਬਣਾ ਲਈ, ਫਿਰ ਫਰਦਰ ਉਹਦੇ ਵਿੱਚੋਂ ਕਈ ਹਿੱਸੇ ਹੋਰ ਟੁੱਟ ਕੇ ਜਾਂਦੇ ਰਹੇ। ਇਹ ਕਮਿਊਨਿਸਟ ਲਹਿਰ ਦਾ ਇੱਕ ਬਹੁਤ ਵੱਡਾ ਦੁਖਾਂਤ ਸੀ। ਪਰ ਆਹਿਸਤਾ ਆਹਿਸਤਾ ਤਜਰਬੇ ਨੇ ਸਾਬਤ ਕੀਤਾ ਕਿ CPI ਤੇ CPI ਦੀਆਂ ਨੀਤੀਆਂ, ਉਹਦੀ ਰਾਜਨੀਤਿਕ ਸਮਝ ਉਹ ਸਮੇਂ ਨੇ ਦਰੁਸਤ ਸਾਬਤ ਕੀਤੀ ਹੈ। ਉਹ ਤੋਂ ਪ੍ਰਭਾਵਿਤ ਹੋ ਕੇ ਬਹੁਤ ਸਾਰੇ ਸਾਥੀ ਮੁੜ ਕੇ ਫਿਰ ਆਪਣੀ ਮਾਂ ਪਾਰਟੀ CPI ਦੇ ਵਿੱਚ ਸ਼ਾਮਲ ਹੋ ਰਹੇ ਹੈ। ਇਹ ਵਰਤਾਰਾ ਇਕੱਲਾ ਬਠਿੰਡੇ 'ਚ ਨਹੀਂ, ਸਾਰੇ ਹਿੰਦੁਸਤਾਨ ਦੇ ਵਿੱਚ ਹੀ ਕਾਫੀ ਵੱਡੀ ਪੱਧਰ 'ਤੇ ਸਾਥੀ ਦੂਸਰੀਆਂ ਖੱਬੀਆਂ ਪਾਰਟੀਆਂ ਦੇ ਵਿੱਚੋਂ ਆਪਣੀ ਜਿਹੜੀ ਮਾਂ ਪਾਰਟੀ ਹੈ ਉਹਦੇ ਵਿੱਚ ਸ਼ਾਮਲ ਹੋ ਰਹੇ ਹੈ। ਅੱਜ ਬਠਿੰਡੇ ਜ਼ਿਲ੍ਹੇ ਦੇ ਵਿੱਚ ਕੋਈ ਸੌ ਤੋਂ ਉੱਪਰ ਬੜੇ ਸੀਨੀਅਰ ਸਾਥੀ ਜਿਹੜੇ ਪਹਿਲਾਂ R M P I, Revolutionary Marxist Communist Party, ਜਿਨ੍ਹਾਂ ਦੇ ਜਨਰਲ ਸੈਕਟਰੀ ਕਾਮਰੇਡ ਮੰਗਤ ਰਾਮ ਪਾਸਲਾ ਹੈ, ਉਹਨਾਂ ਦੀ ਪਾਰਟੀ ਦੇ ਵਿੱਚ ਸਰਗਰਮ ਸੀ, ਪਰ ਉਹਨਾਂ ਦੀ ਕੁਛ ਜਿਹੜਾ ਤਰੀਕਾਕਾਰ ਹੈ ਪਾਰਟੀ ਨੂੰ ਚਲਾਉਣ ਦਾ, ਉਹ ਤੋਂ ਨਿਰਾਸ਼ ਹੋ ਗਏ। ਕੁਛ ਲੀਡਰਸ਼ਿਪ ਦਾ ਜਿਹੜਾ ਆਮ ਕੈਡਰ ਨਾਲ ਜਿਹੜਾ ਐਟੀਚਿਊਡ ਹੈ ਉਹ ਬੜਾ ਡਿਕਟੇਟਰਾਨਾ ਹੈ, ਉਸ ਤੋਂ ਫਰਸਟ੍ਰੇਟ ਹੋ ਕੇ ਇਹਨਾਂ ਨੇ ਮਹਿਸੂਸ ਕੀਤਾ ਕਿ ਸਾਨੂੰ ਆਪਣੀ ਜਿਹੜੀ ਮਾਂ ਪਾਰਟੀ ਹੈ CPI ਉਹਦੇ ਵਿੱਚ ਸ਼ਾਮਲ ਹੋਣਾ ਚਾਹੀਦਾ।
ਇਹ ਮਿੱਠੂ ਸਿੰਘ ਜੀ ਘੁੱਦਾ ਬੜੇ ਪੁਰਾਣੇ ਮਜ਼ਦੂਰ ਲੀਡਰ ਨੇ ਔਰ R M P I ਦੇ ਜ਼ਿਲ੍ਹੇ ਦੇ ਪ੍ਰਧਾਨ ਸੀ। ਇਹਨਾਂ ਦੀ ਅਗਵਾਈ ਦੇ ਵਿੱਚ ਬੜੇ ਸੀਨੀਅਰ ਸਾਥੀ, ਜਿੱਦਾਂ ਤਹਿਸੀਲ ਦੇ ਸਕੱਤਰ, ਜ਼ਿਲ੍ਹਾ ਕੌਂਸਲ ਦੇ ਮੈਂਬਰ ਔਰ ਤਹਿਸੀਲ ਕਮੇਟੀ ਦੇ ਮੈਂਬਰ, ਵੱਡੀ ਗਿਣਤੀ ਦੇ ਵਿੱਚ ਕੋਈ ਸੌ ਦੇ ਕਰੀਬ ਇਹ ਸਾਥੀ R M P I ਤੋਂ ਅਸਤੀਫਾ ਦੇ ਕੇ ਜਾਂ ਉਹਨੂੰ ਛੱਡ ਕੇ ਉਹਨਾਂ ਤੋਂ ਨਿਰਾਸ਼ ਹੋ ਕੇ ਇਹ C P I ਦੇ ਵਿੱਚ ਅੱਜ ਸ਼ਾਮਲ ਹੋ ਰਹੇ ਹੈ। ਮੈਂ C P I ਵੱਲੋਂ ਇਹਨਾਂ ਦਾ ਪੁਰਜੋਰ ਸਵਾਗਤ ਕਰਦਾ, ਜੀ ਆਇਆਂ ਆਖਦਾ ਔਰ ਨਾਲ ਵਿਸ਼ਵਾਸ ਦਿਵਾਉਣਾ ਕਿ ਜਿਸ ਆ ਭਰੋਸੇ ਦੇ ਨਾਲ ਤੁਸੀਂ ਆਪਣੀ ਮਾਂ ਪਾਰਟੀ ਦਾ ਮੁੜ ਕੇ ਫੇਰ ਲੜ ਫੜਿਆ ਤੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਨਿਰਾਸ਼ਤਾ ਨਹੀਂ ਹੋਣ ਦਿੱਤੀ ਜਾਏਗੀ ਔਰ C P I ਦੇ ਵਿੱਚ ਬਣਦਾ ਜਿਹੜਾ ਮਾਨ ਸਨਮਾਨ ਹੈ, ਸਤਿਕਾਰ ਹੈ, ਜੋ ਕਮਿਊਨਿਸਟਾਂ ਦਾ ਹੋਣਾ ਚਾਹੀਦਾ, ਉਹ ਸਾਰਾ ਕੁਝ ਜਿਹੜਾ ਤੁਹਾਨੂੰ ਦਿੱਤਾ ਜਾਊਗਾ। ਤੁਹਾਨੂੰ ਕੋਈ ਓਪਰਾਪਣ ਮਹਿਸੂਸ ਨਹੀਂ ਕੀਤਾ ਜਾਊਗਾ। ਅੱਜ ਦੇਸ਼ ਬੜੇ ਖਤਰਨਾਕ ਹਾਲਾਤ ਦੇ ਵਿੱਚੋਂ ਗੁਜ਼ਰ ਰਿਹਾ, ਆਰਥਿਕ ਤੌਰ ਤੇ ਪੂਰੀ ਤਰ੍ਹਾਂ ਤਬਾਹ ਹੋ ਚੁੱਕਿਆ ਹੈ ਔਰ ਜਿਹੜੇ ਸਾਰੇ ਦਾ ਸਾਰਾ ਸਰਮਾਇਆ ਚੰਦ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਜਮ੍ਹਾਂ ਹੋ ਗਿਆ। ਬੇਰੁਜ਼ਗਾਰੀ ਚਰਮ ਸੀਮਾ ਤੇ ਹੈ, ਮਹਿੰਗਾਈ ਚਰਮ ਸੀਮਾ ਤੇ ਹੈ, ਕਿਸੇ ਕਿਰਤੀ ਨੂੰ ਉਹਦਾ ਬਣਦਾ ਹੱਕ ਨਹੀਂ ਮਿਲ ਰਿਹਾ ਔਰ ਜਦੋਂ ਲੋਕ ਸੰਘਰਸ਼ ਕਰਦੇ ਆ ਤੇ ਉਹਨਾਂ ਨੂੰ ਦਬਾਇਆ ਜਾ ਰਿਹਾ, ਲੋਕਾਂ ਦੇ ਜਮਹੂਰੀ ਅਧਿਕਾਰ ਕੁਚਲੇ ਜਾ ਰਹੇ ਹੈ ਔਰ ਲੋਕਾਂ ਦੀ ਲੜਾਈ ਨੂੰ ਫਿਰਕਾ ਪ੍ਰਸਤੀ ਦੀ ਲੜਾਈ ਬਣਾ ਕੇ ਗਲਤ ਦਿਸ਼ਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਹਾਲਾਤ ਦੇ ਵਿੱਚ ਸਾਰੇ ਦੇਸ਼ ਦੀਆਂ ਖੱਬੀਆਂ ਧਰਮ ਨਿਰਪੱਖ ਜਮਹੂਰੀ ਸ਼ਕਤੀਆਂ, ਉਹਨਾਂ ਦੀ ਵੱਡੀ ਜ਼ਿੰਮੇਵਾਰੀ ਹੈ ਕਿ ਉਹ ਇਕੱਠੀਆਂ ਹੋ ਕੇ ਇੱਕ ਪਲੇਟਫਾਰਮ ਤੇ ਸੰਘਰਸ਼ ਕਰਨ ਤਾਂ ਕਿ ਜਿਹੜੀਆਂ ਇਹ ਕਾਲੀਆਂ ਤਾਕਤਾਂ ਜਿਹੜੀਆਂ ਦਸ ਸਾਲਾਂ ਤੋਂ ਦੇਸ਼ ਦੀ ਰਾਜ ਸੱਤਾ ਦੇ ਉੱਪਰ ਕਾਬਜ਼ ਨੇ, ਇਹਨਾਂ ਨੂੰ ਸ਼ਿਕਸਤ ਦਿੱਤੀ ਜਾਏ ਔਰ ਇੱਥੇ ਕਿਰਤੀ ਵਰਗ ਦਾ ਜਿਹੜਾ ਹਿਤੈਸ਼ੀ ਰਾਜ ਪ੍ਰਬੰਧ ਹੈ ਉਹਦੀ ਸਥਾਪਨਾ ਕੀਤੀ ਜਾਏ। ਸੋ ਇਹ ਅੱਜ ਦਾ ਸਾਡਾ ਸੰਖੇਪ ਜਿਹਾ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਹੈ। ਇੱਕ ਵਾਰ ਫੇਰ ਜਿਹੜੇ ਸਾਥੀ ਅੱਜ ਦੂਸਰੀ ਖੱਬੀ ਪਾਰਟੀ ਦੇ ਵਿੱਚੋਂ ਛੱਡ ਕੇ C P I ਚ ਆਏ ਹੈ, ਉਹਨਾਂ ਦਾ ਫੇਰ ਮੈਂ ਹਾਰਦਿਕ ਜੀ ਆਇਆਂ।
ਮੇਰਾ ਨਾਮ ਮਿੱਠੂ ਸਿੰਘ ਹੈ ਜੀ। ਮੈਂ ਉੱਨੀ ਸੌ ਚੌਂਹਠ ਤੋਂ ਇਸ ਮੂਵਮੈਂਟ ਨਾਲ ਜੁੜਿਆ ਹੋਇਆ। ਉਹ ਵੱਖ-ਵੱਖ ਟਾਈਮਾਂ 'ਤੇ ਵੱਖ-ਵੱਖ ਥਾਈਂ ਜਿਹੜਾ ਇਹ ਸਾਥੀ ਅਰਸ਼ੀ ਜੀ ਨੇ ਸਾਫ਼ ਕਰਤੀ ਇਹ ਗੱਲ ਹਿੰਦੁਸਤਾਨ ਪੱਧਰ ਦੀ, ਉਹ ਹੋ ਰਹੀ ਹੈ। ਮੈਂ ਉੱਨੀ ਸੌ ਚੌਂਹਠ ਤੋਂ ਚੱਲ ਕੇ ਦੋ ਹਜ਼ਾਰ ਇੱਕ ਤੱਕ ਸੀ ਪੀ I am 'ਚ ਰਿਹਾ। ਜਦੋਂ ਸੀ ਪੀ I am ਤੋਂ ਸੀ ਪੀ ਆਈ ਪੰਜਾਬ ਬਣੀ, ਮੈਂ ਉਹਦੇ ਵਿੱਚ ਸ਼ਾਮਲ ਹੋ ਗਿਆ। ਉਹਦੇ 'ਚ ਲਗਾਤਾਰ ਮੈਂ ਮਜ਼ਦੂਰ ਜਮਾਤ, ਪਿੰਡਾਂ 'ਚ ਰਹਿਣ ਵਾਲੇ ਲੋਕਾਂ ਨੂੰ ਜਥੇਬੰਦ ਕੀਤਾ। ਮੈਂ ਜ਼ਿਲ੍ਹੇ ਦਾ R M P I ਦਾ ਵੀ ਪ੍ਰਧਾਨ ਹੈ ਅਤੇ ਦਿਹਾਤੀ ਮਜ਼ਦੂਰ ਸਭਾ ਦਾ ਮਾਨਸਾ ਬਠਿੰਡੇ ਦਾ ਵੀ ਪ੍ਰਧਾਨ ਹੈ। ਕੁਛ ਤਿੰਨ ਸਾਲ ਮੈਂ ਅੰਦਰ ਅੰਤਰ ਘੋਲ ਕੀਤਾ ਜ਼ਿਲ੍ਹੇ ਦੇ ਸਾਥੀਆਂ ਨਾਲ। ਉਹਨਾਂ ਦਾ ਜਿਹੜਾ ਰਵੱਈਆ ਸੀ ਉਹ ਉਹੀ ਸੀਗਾ ਜਿਹੜੀਆਂ ਤਾਨਾਸ਼ਾਹ ਅਤੇ ਘਰੋਂ ਮੈਂ ਕੋਈ ਐਸੀ ਗੱਲ ਨਹੀਂ ਹੈ ਵੀ ਕੁਛ ਕੀਤਾ ਜਾਂ ਨਾ ਕੀਤਾ, ਬੁਰਾ ਹਾਲ ਹੈ। ਸਵਾਲ ਤਾਂ ਕੌਮ ਨੂੰ ਸਾਂਭਣ ਦਾ ਸੀ, ਇਸ ਕਰਕੇ ਮੈਂ ਉਹਦੀ ਨਿਰਾਸ਼ਤਾ ਜਿਹੜੀ ਸੀ ਉਹ ਇਹਨਾਂ ਨੇ ਸਾਨੂੰ ਸਾਂਭਿਆ ਹੋਇਆ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਸਾਥੀ ਅਰਸ਼ੀ ਜੀ ਦਾ। ਇਹਨਾਂ ਨਾਲ ਗੱਲਬਾਤ ਮੇਰੀ ਹੋਈ, ਇਹਨਾਂ ਨੇ ਮੈਨੂੰ ਭਰੋਸਾ ਦਵਾਇਆ ਵੀ ਬਹੁਤਾ ਨਿਰਾਸ਼ਤਾ ਕਰਨ ਦੀ ਲੋੜ ਨਹੀਂ।
ਅੱਜ ਅਸੀਂ, ਮੇਰੀ ਉਮਰ ਜਿਹੜੀ ਹੈ ਇਸ ਵੇਲੇ ਬਿਆਸੀ ਸਾਲ ਦੀ ਹੋ ਚੁੱਕੀ ਹੈ, ਪਰ ਮੈਂ ਹੋਰ ਵੀ ਕੋਈ ਟਾਈਮ ਮੰਗਦਾ ਵੀ ਜੇ ਮੈਨੂੰ ਟਾਈਮ ਜਿੰਨਾ ਮਿਲਿਆ, ਮੈਂ ਉਹ ਮਜ਼ਦੂਰ ਜਮਾਤ ਦੇ ਲੇਖੇ ਲਾ ਕੇ ਤੇ ਪੇਂਡੂ ਲੋਕਾਂ ਨੂੰ, ਜਿਹੜੇ ਦੱਬੇ ਕੁਚਲੇ ਲੋਕਾਂ ਨੂੰ ਜਥੇਬੰਦ ਕਰਨ ਤੇ ਸਾਰਾ ਜੀਵਨ ਜਿਹੜਾ ਉਹ ਬਤੀਤ ਕਰਨਾ।